ਚਾਰ ਕਿਸਮ ਦਾ ਅੰਗਰੇਜ਼ਾਂ ਵਾਲਾ ਕੰਮ ਕਰਦੇ ਆ, ਮਾਫ ਕਰਨਾ। ਇੱਕ ਟੀਮ ਨੇ ਸਰਵੇ ਕੀਤਾ ਪਿੰਡਾਂ 'ਚ ਵੀ ਇਹ ਪਿੰਡ 'ਚ ਕਿੰਨੇ ਘਰ ਅਫੈਕਟਡ ਜ਼ਿਆਦਾ ਬੈਡਲੀ, ਠੀਕ ਹੈ, ਅਤੀ ਗਲੋ, ਉਹ ਲਿਸਟ ਬਣ ਗਈ, ਉਹ ਲਿਸਟਾਂ ਇੱਥੇ ਆ ਗਈਆਂ, ਉਹਨਾਂ ਨੂੰ ਅਸੀਂ ਸਰਵ ਅੱਜ ਵੰਡ ਦਿਆਂਗੇ। ਬਹੁਤ ਵੱਡੀ ਜ਼ਿੰਮੇਵਾਰੀ ਲੈ ਰਹੇ ਹਾਂ, ਸਰਕਾਰਾਂ ਦੇ ਕੰਮ ਹੈ। ਐਂਡ ਅਸੀਂ ਆ ਗਏ ਜੀ, ਬਹਿ ਗਏ। ਸਾਡੇ ਕੈਂਸਰ ਦੇ ਕੰਮ ਵੀ ਪਟਿਆਲਾ ਜ਼ਿਲ੍ਹੇ ਸਾਡੀਆਂ ਟੀਮ ਕੈਂਸਰ ਤੇ ਲੱਗੀਆਂ, ਪਰ ਬਾਕੀ ਸਾਰਾ ਅਮਲਾ ਸ਼ਮਲਾ ਅਸੀਂ ਇੱਧਰ ਲੈ ਆਂਦਾ। ਪਰ ਦੋਸਤੋ, ਹਸਪਤਾਲ ਹੀ ਹੈ ਨਹੀਂਗੇ, ਫੇਲ ਹੈ। ਅਜਨਾਲੇ ਦੇ ਹਸਪਤਾਲ ਦਾ ਕੀ ਹਾਲ ਹੈ? ਗਏ ਆ ਸਰਕਾਰੀ ਹਸਪਤਾਲ ਦਾ ਗਏ ਆ ਅਜਨਾਲੇ ਦੇ ਚ? ਦੇ ਆਓ ਗੇੜਾ, ਦੇਖਿਓ ਦਵਾਈ ਹੈ ਗਰੀਬ ਲਈ ਤੇ ਸਾਡੇ ਕੋਲੇ ਜਿੰਨੀ ਮਰਜ਼ੀ ਲੈ ਲਓ। ਅਬ ਜੀ, ਉਹ ਤਾਂ ਮੈਂ ਗਲਤ ਕਹਿਣਾ, ਪਰ ਕਈ ਵਾਰੀ ਨਾ ਬੇਸਿਕ ਮੈਡੀਸਨ, ਸਿਰ ਦੁਖਦਾ, ਖੰਘ ਜ਼ੁਕਾਮ, ਜਿਹੜੀਆਂ ਨਾਰਮਲ ਹੈ। ਪਰ ਹੁਣ ਵੱਡੀ ਪ੍ਰੋਬਲਮ ਅਸੀਂ ਇਹ ਦੇਖੀ ਹੈ ਪਿਛਲੇ 3-4 ਦਿਨ ਦੇ ਵਿੱਚ, ਲੋਕ ਪਾਣੀ 'ਚ ਫਿਰਦੇ ਰਹੇ ਨਾ, ਉਂਗਲਾਂ ਦੇ ਸੰਨ੍ਹ ਗਲ ਗਏ ਪੈਰਾਂ ਦੇ, ਉਹਨਾਂ ਨੂੰ ਐਂਟੀਬਾਇਓਟਿਕ ਕਰੀਮ ਚਾਹੀਦੀ ਆ, ਓਡੋਮਾਸ ਚਾਹੀਦੀ ਆ, ਮਾਸਕੀਟੋ ਮੱਛਰ ਬਹੁਤ ਹੈ।
ਕੀ ਟਾਰਗੇਟ ਲੈ ਕੇ ਚੱਲੇ ਹੋ ਕਿ ਕਿੰਨਾ ਕੁ ਜਿਹੜਾ ਅਫੈਕਟਡ ਏਰੀਆ ਉਹਨੂੰ ਕਵਰ ਕਰੋਗੇ ਤੁਸੀਂ?
ਵੀ ਜੀ, ਜਿੰਨਾ ਵੀ ਹੈ ਸਾਰਾ ਅਫੈਕਟਡ ਏਰੀਆ ਜਿੱਥੇ ਵੀ ਹੈ, ਸਾਰੇ ਨੂੰ ਕਵਰ ਕਰਾਂਗੇ। ਅਸੀਂ 5 ਕਰੋੜ ਦਵਾਈਆਂ ਤੇ ਖਰਚ ਦੇਣਾ। ਹਰ ਬੰਦਾ ਕਰ ਰਿਹਾ ਯਾਰ, ਹਰ ਐਨਜੀਓ ਕਰ ਰਹੀ ਹੈ। ਪੰਜਾਬ ਨੂੰ ਪੰਜਾਬ ਦੇ ਲੋਕਾਂ ਨੇ ਸਾਂਭਿਆ ਕਿ ਸਰਕਾਰ ਨੇ? ਲੋਕਾਂ ਨੇ।
ਪੰਜਾਬ ਦੇ ਵਿੱਚ ਹੜ੍ਹ ਆਉਣ ਤੋਂ ਬਾਅਦ ਜਿੱਥੇ ਹਾਲਾਤ ਚਿੰਤਾਜਨਕ ਬਣੇ ਹੋਏ ਹਨ, ਉੱਥੇ ਹੀ ਪੰਜਾਬ ਦੇ ਵਿੱਚ ਵੱਖ-ਵੱਖ ਸੰਸਥਾਵਾਂ ਵੱਲੋਂ, ਵੱਖ-ਵੱਖ ਸੰਪਰਦਾਵਾਂ ਵੱਲੋਂ ਪਿੰਡਾਂ ਦੇ ਵਿੱਚ ਆ ਕੇ ਰਾਹਤ ਸਮੱਗਰੀ ਵੀ ਵੰਡੀ ਗਈ, ਉੱਥੇ ਮੈਡੀਕਲ ਕੈਂਪ ਵੀ ਲਗਾਏ ਗਏ। ਅੱਜ ਸਾਡੀ ਮੌਜੂਦਗੀ ਹਲਕਾ ਅਜਨਾਲਾ ਦੇ ਪਿੰਡ ਦਰਿਆ ਮੂਸਾ ਦੇ ਵਿੱਚ ਹੈ ਔਰ ਤੁਹਾਨੂੰ ਦੱਸ ਦਈਏ ਕਿ ਵਰਲਡ ਕੈਂਸਰ ਕੇਅਰ ਦੇ ਜਿਹੜੇ ਮੁਖੀ ਨੇ ਡਾਕਟਰ ਕੁਲਵੰਤ ਸਿੰਘ ਧਾਲੀਵਾਲ ਵੱਲੋਂ ਜਿੱਥੇ ਪਹਿਲਾਂ ਦਵਾਈਆਂ ਦੇ ਕੈਂਪ ਲਗਾਏ ਜਾਂਦੇ ਸਨ, ਉਹਨਾਂ ਵੱਲੋਂ ਅੱਜ ਪਿੰਡ ਦਰਿਆ ਮੂਸਾ ਦੇ ਵਿੱਚ ਜਿਹੜੀ ਰਾਹਤ ਸਮੱਗਰੀ ਲੈ ਕੇ ਪਹੁੰਚੇ ਨੇ। ਅੱਜ ਉਹਨਾਂ ਦੀ ਟੀਮ ਵੱਲੋਂ ਇੱਥੇ ਪਹੁੰਚ ਕੇ ਜਿਹੜੇ ਪਿੰਡ ਵਾਸੀ ਨੇ ਜਾਂ ਜਿਹੜੇ ਹੜ੍ਹ ਪੀੜਤ ਨੇ, ਉਹਨਾਂ ਨੂੰ ਜਿਹੜੀ ਰਾਹਤ ਸਮੱਗਰੀ ਵੰਡੀ ਜਾ ਰਹੀ ਹੈ। ਸੋ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਨੇ ਉਹ ਅਸੀਂ ਪਿੰਡ ਦਰਿਆ ਮੂਸਾ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਧਾਲੀਵਾਲ ਜਿਹੜੇ ਨੇ ਉਹ ਖੁਦ ਪਹੁੰਚੇ ਹੋਏ ਨੇ, ਜਿੱਥੇ ਕਿ ਉਹਨਾਂ ਵੱਲੋਂ ਪਹਿਲਾਂ ਜਿਹੜਾ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਸੀ ਕਿ ਜਿਹੜਾ ਦਵਾਈਆਂ ਦਾ ਲੰਗਰ ਹੈ ਉਹ ਜ਼ਰੂਰ ਲਗਾਉਣਾ ਚਾਹੀਦਾ ਆ, ਪਰ ਅੱਜ ਉਹਨਾਂ ਵੱਲੋਂ ਰਾਹਤ ਸਮੱਗਰੀ ਜਿਹੜੀ ਹੈ ਉਹ ਪਿੰਡ ਦਰਿਆ ਮੂਸਾ ਦੇ ਵਿੱਚ ਲੈ ਕੇ ਪਹੁੰਚੇ ਨੇ। ਉਹਨਾਂ ਵੱਲੋਂ ਜਿਹੜਾ ਆ, ਉਹਨਾਂ ਦੀ ਟੀਮ ਵੱਲੋਂ ਜਿਹੜਾ ਆ ਵਰਕ ਕੀਤਾ ਜਾ ਰਿਹਾ, ਲੋਕਾਂ ਦੇ ਨਾਮ ਨੋਟ ਕਰਕੇ ਉਹਨਾਂ ਨੂੰ ਜਿਹੜਾ ਆ ਰਾਹਤ ਸਮੱਗਰੀ ਜਿਹੜੀ ਆ ਉਹ ਵੰਡੀ ਜਾ ਰਹੀ ਹੈ। ਤਾਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਉਹ ਦਰਿਆ ਮੂਸਾ ਦੀਆਂ ਸਾਂਝੀਆਂ ਕਰ ਰਹੇ ਨੇ। ਸੋ ਸਾਡੇ ਨਾਲ ਧਾਲੀਵਾਲ ਸਾਹਿਬ ਮੌਜੂਦ ਨੇ। ਹਾਂਜੀ ਸਰ, ਪਹਿਲਾਂ ਤੁਹਾਡੇ ਵੱਲੋਂ ਇਹ ਅਪੀਲ ਕੀਤੀ ਜਾਂਦੀ ਸੀ ਕਿ ਦਵਾਈਆਂ ਦਾ ਲੰਗਰ ਲਗਾਉਣਾ ਜ਼ਰੂਰੀ ਹੈ, ਪਰ ਮੌਕੇ ਦੀ ਜਿਹੜੀ ਨਜ਼ਾਕਤ ਸੀ, ਲੋਕਾਂ ਨੂੰ ਰਾਹਤ ਸਮੱਗਰੀ ਦੀ ਜ਼ਰੂਰਤ ਸੀ। ਤੁਹਾਡੀ ਟੀਮ ਵੱਲੋਂ ਬੀਤੇ ਦਿਨੇ ਵੀ ਵੱਡਾ ਕੈਂਪ ਲਗਾਇਆ ਗਿਆ, ਤਕਰੀਬਨ 2000 ਕਿੱਟ ਵੰਡੀ ਗਈ। ਅੱਜ ਵੀ ਜਿਹੜਾ ਹੈ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਰਾਹਤ ਸਮੱਗਰੀ ਲੈਣ ਲਈ ਪਹੁੰਚੇ ਨੇ ਔਰ ਤੁਹਾਡੇ ਵੱਲੋਂ, ਤੁਹਾਡੀ ਟੀਮ ਵੱਲੋਂ ਜਿਹੜੀਆਂ ਡਿਸਟ੍ਰੀਬਿਊਟ ਜਿਹੜੀਆਂ ਕਿੱਟਸ ਕੀਤੀਆਂ ਜਾ ਰਹੀਆਂ ਨੇ।
ਜੀ, ਸਾਨੂੰ ਅੱਜ 21ਵਾਂ ਦਿਨ ਹੋ ਗਿਆ। ਪਹਿਲਾਂ ਮੈਂ let me correct one thing, ਜਿਸ ਦਿਨ ਤੋਂ ਆਇਆ ਇਹ ਫਲੱਡ, ਮੈਂ ਤਾਂ ਨਿਊਯਾਰਕ ਸੀਗਾ ਤੇ ਅਸੀਂ ਉਦੋਂ ਹੀ ਕਹਿਤਾ ਸੀ ਵੀ ਜਿਹੜੀਆਂ ਸਾਡੀਆਂ ਛੋਟੀਆਂ ਐਂਬੂਲੈਂਸ ਹੈ ਵੀ ਉਹ ਭੇਜੋ ਇਹਨਾਂ ਲੋਕਾਂ ਲਈ। ਐਂਡ ਕਿਉਂਕਿ ਉਹ ਪਾਣੀ ਦੇ ਵਿੱਚ ਸੱਪ ਬਹੁਤ ਸੀ ਉਹ ਕਿਸੇ ਨੇ ਸੋਚਿਆ ਨਹੀਂ।
ਜੀ,
ਸਾਡੇ ਕੋਲ 122 ਲੋਕਾਂ ਨੂੰ ਵੈਕਸੀਨ ਦਿੱਤੀ ਹੈ ਅਸੀਂ, ਉਹ ਮਰ ਜਾਣੇ ਸੀ ਵਿਚਾਰੇ। ਮੈਂ ਕੱਲ੍ਹ ਵੀ ਕਿਹਾ ਸੀ, ਅਸੀਂ ਉਸ ਦਿਨ ਤੋਂ ਹੀ ਆ। ਫਿਰ ਉਸ ਤੋਂ ਹੁਣ ਆਪਾਂ ਹੋਰ ਦੇਖਿਆ ਵੀ ਪਾਣੀ ਘਟ ਗਿਆ, ਪਿੰਡਾਂ ਦੇ ਵਿੱਚ ਵੜੇ ਆ ਵੀ ਕੀ ਕੀ ਜ਼ਰੂਰਤ ਹੈ ਇਹਨਾਂ ਨੂੰ, ਅਸੀਂ ਉਹ ਵੀ। ਪਰ ਸਾਡੀ ਮੈਡੀਕਲ ਦੇ ਕੈਂਪ ਵੀ ਬਰਾਬਰ ਹੈ। ਸਾਡੀਆਂ 5 ਐਂਬੂਲੈਂਸਾਂ, 5-5 ਡਾਕਟਰ ਨਰਸਾਂ ਉਹਨਾਂ ਦੇ ਨਾਲ, ਇੱਕ ਮੇਲ ਡਾਕਟਰ ਫੀਮੇਲ। ਮੈਡੀਕਲ ਦੀ ਅਸੀਂ ਕੋਈ ਕਸਰ ਨਹੀਂ ਛੱਡਾਂਗੇ, ਸਾਡੇ ਕੋਲ ਬਹੁਤ ਦਵਾਈ ਹੈ, ਠੀਕ ਹੈ। ਐਂਡ ਮੈਂ ਬੇਨਤੀ ਕਰਦਾ, ਸਾਨੂੰ ਕੋਈ ਪੈਸੇ ਦੀ ਵੀ ਲੋੜ ਨਹੀਂ, ਗੁਰੂ ਦੀ ਕਿਰਪਾ ਸਾਡੇ ਤੇ। ਐਂਡ ਬਸ ਸਾਨੂੰ ਲੋਕ ਇਕੱਠੇ ਕਰ ਦਿਆ ਕਰੋ। ਅੱਜ ਅਸੀਂ ਦੋ ਪਿੰਡਾਂ ਨੂੰ ਸਾਂਭਾਂਗੇ ਜੀ, ਉੱਥੇ ਲੋਕ ਜੋ ਇਕੱਠੇ ਕੀਤੇ ਹੋਏ ਆ। ਐਂਡ ਗੁਰੂ ਦੀ ਕਿਰਪਾ, ਮੈਂ ਕੁਝ ਨਹੀਂ ਕਰ ਰਿਹਾ ਹੈਗਾ, ਮੈਂ ਤੇ ਕੋਸ਼ਿਸ਼ ਕਰ ਰਿਹਾ। ਮੇਰੀ ਟੀਮ ਦਾ ਨਾਲ ਲੱਗੀਆਂ, ਸਾਡਾ 200 ਡਾਕਟਰ ਨਰਸ ਲਾਇਆ, 200 ਸ਼ਾਇਦ ਸਰਕਾਰ ਨੇ ਨਾ ਲਾਏ ਹੋਣੇ ਨੇ। ਐਂਡ ਸਾਨੂੰ ਪਤਾ ਕੱਲ੍ਹ ਨੂੰ ਕਿੱਥੇ ਜਾਣਾ ਹੈ, ਸਾਡੀ ਪਲਾਨ ਹੈ ਪਰਸੋਂ ਨੂੰ ਕਿੱਥੇ ਜਾਣਾ ਹੈ, ਠੀਕ ਹੈ। ਐਂਡ ਅਸੀਂ ਲੱਗੇ ਹਾਂ ਉਸ ਤਰ੍ਹਾਂ ਚੱਲ ਕੇ। ਅਸੀਂ
ਤੁਹਾਡਾ ਕੰਮ ਕਰਨ ਦਾ ਤਰੀਕਾ ਵੀ ਬੜਾ ਵਧੀਆ ਲੱਗਾ ਕਿ ਸਾਰਿਆਂ ਨੂੰ ਪਹਿਲਾਂ ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਦੀ ਪਹਿਚਾਣ ਕੀਤੀ ਗਈ, ਬਾਅਦ ਵਿੱਚ ਉਹਨਾਂ ਦੇ ਨਾਮ ਨੋਟ ਕੀਤੇ ਗਏ ਔਰ ਅੱਜ ਜਿਹੜਾ ਆ ਲਾਈਨ ਵਾਈਜ਼ ਲਾ ਕੇ ਹਰ ਇੱਕ ਦਾ ਜਿਹੜਾ ਆ ਉਹ ਪਹਿਚਾਣ ਪੱਤਰ ਲੈ ਕੇ ਉਹਨਾਂ ਨੂੰ ਜਿਹੜਾ ਸਮਾਨ ਵੰਡਿਆ ਜਾ ਰਿਹਾ।
ਹਾਂ ਵੀਰ ਜੀ ਬਿਲਕੁਲ। ਆ ਦੇਖੋ, ਮੈਂ ਬੇਟੀ ਤੋਂ ਲੈਣਾ, ਬੇਟਾ ਇੱਕ ਮਿੰਟ ਦੇਣਾ ਮੈਨੂੰ। ਆ ਦੇਖੋ, ਪਹਿਲਾਂ ਅਸੀਂ ਉਹਨਾਂ ਦਾ ਲੈ ਲਿਆ ਆਧਾਰ ਕਾਰਡ ਤੇ ਨਾਲ ਦੀ ਨਾਲ ਆ ਸਾਡੀ ਸਲਿੱਪ ਹੈ ਵਰਲਡ ਕੈਂਸਰ ਦੀ, ਇਹ ਅਸੀਂ ਦੇ ਦਿੱਤੀ। ਜਿਨ੍ਹਾਂ ਕੋਲੇ ਅੱਜ ਇਹ ਹੋਏਗਾ ਅਸੀਂ ਉਹਨਾਂ ਨੂੰ ਦੇਵਾਂਗੇ। ਵੀ ਇਹ ਨਹੀਂ ਵੀ ਕੋਈ ਐਵੇਂ ਜਿਹਨੂੰ ਲੋੜ ਨਹੀਂ ਉਹ ਲੈ ਜੇ, ਇਹ ਲੋੜਵੰਦ ਆ ਲੋਕ। ਇਹਨਾਂ ਦਾ ਸਰਵੇ ਹੋ ਕੇ ਇੱਕ ਟੀਮ ਸਰਵੇ ਕਰਦੀ ਹੈ ਪਹਿਲਾਂ। ਅਸੀਂ ਚਾਰ ਕਿਸਮ ਦਾ ਅੰਗਰੇਜ਼ਾਂ ਵਾਲਾ ਕੰਮ ਕਰਦੇ ਹਾਂ, ਮਾਫ ਕਰਨਾ। ਇੱਕ ਟੀਮ ਨੇ ਸਰਵੇ ਕੀਤਾ ਪਿੰਡਾਂ 'ਚ ਵੀ ਇਹ ਪਿੰਡ 'ਚ ਕਿੰਨੇ ਘਰ ਅਫੈਕਟਡ, ਜ਼ਿਆਦਾ ਬੈਡਲੀ, ਠੀਕ ਹੈ, ਅਤੀ ਗਲੋ, ਉਹ ਲਿਸਟ ਬਣ ਗਈ, ਉਹ ਲਿਸਟਾਂ ਇੱਥੇ ਆ ਗਈਆਂ, ਉਹਨਾਂ ਨੂੰ ਅਸੀਂ ਸਰਵ ਅੱਜ ਵੰਡ ਦਿਆਂਗੇ। ਇੱਕ ਟੀਮ ਫਿਰ ਗਾਂਹ ਵਾਲੇ, ਹੁਣ ਗਾਂਹ ਵਾਲੇ ਦਾ ਕਰੀ ਜਾਂਦੀ ਹੈ ਤੇ ਇਸ ਤਰ੍ਹਾਂ ਲੱਗੇ ਹਾਂ ਜੀ ਅਸੀਂ। ਤੇ ਵਰਲਡ ਕੈਂਸਰ ਕਿਸੇ ਨੂੰ ਸੁਣਦੀ ਨਹੀਂ ਜੀ, ਬਹੁਤ ਸਲਾਹਕਾਰ ਆ ਪੰਜਾਬ ਦੇ। ਅਸੀਂ ਕਿਸੇ ਦੀ ਸਲਾਹ ਨਾ ਦਿੰਦੇ ਆ ਤੇ ਨਾ ਲੈਂਦੇ ਆ, ਅਸੀਂ ਆਪ ਦੇ ਸਿਸਟਮ ਨਾਲ ਚੱਲਣਾ ਹੈ, ਕਿਉਂਕਿ ਅਸੀਂ ਮਹੀਨਾ ਹੋਰ ਲਾਉਣਾ ਹੈ, ਅਸੀਂ ਮਹੀਨਾ ਦਵਾਈਆਂ ਹੀ ਵੰਡਣੀਆਂ, ਠੀਕ ਹੈ। ਤੇ
ਤੁਸੀਂ ਵੱਖ-ਵੱਖ ਪੀੜਤ ਇਲਾਕਿਆਂ ਦੇ ਵਿੱਚ ਗਏ ਹੋ, ਲੋਕਾਂ ਨਾਲ ਜਾ ਕੇ ਗੱਲਬਾਤ ਕੀਤੀ ਆ, ਕੀ ਲੱਗਦਾ ਕਿ ਕਿੰਨਾ ਕੁ ਸਮਾਂ ਲੱਗੇਗਾ ਪੰਜਾਬੀਆਂ ਨੂੰ ਮੁੜ ਲੀਹ ਤੇ ਆਉਣ ਤੇ?
ਵੀਰ ਜੀ, ਜਿਹੜੀ ਕਿਸਾਨੀ ਦਾ ਬਹੁਤ ਨੁਕਸਾਨ ਹੋਇਆ, ਜਿਹੜਾ ਫਸਲਾਂ ਦਾ ਜਿਹੜਾ ਮੁਆਵਜ਼ਾ ਗਵਰਨਮੈਂਟ ਦੇਵੇ, ਮੈਡੀਕਲ ਦੀ ਅਸੀਂ ਸਾਡੀ ਗਰੰਟੀ ਹੈ, ਬਹੁਤ ਵੱਡੀ ਜ਼ਿੰਮੇਵਾਰੀ ਲੈ ਰਹੇ ਹਾਂ, ਸਰਕਾਰਾਂ ਦੇ ਕੰਮ ਹੈ। ਐਂਡ ਅਸੀਂ ਆ ਗਏ ਜੀ, ਬਹਿ ਗਏ। ਸਾਡੇ ਕੈਂਸਰ ਦੇ ਕੰਮ ਵੀ ਪਟਿਆਲਾ ਜ਼ਿਲ੍ਹੇ ਸਾਡੀਆਂ ਟੀਮ ਕੈਂਸਰ ਤੇ ਲੱਗੀਆਂ, ਪਰ ਬਾਕੀ ਸਾਰਾ ਅਮਲਾ ਸ਼ਮਲਾ ਅਸੀਂ ਇੱਧਰ ਲੈ ਆਂਦਾ। ਐਂਡ ਪਰ ਦੋਸਤੋ ਹਸਪਤਾਲ ਹੀ ਹੈ ਨਹੀਂਗੇ, ਫੇਲ ਹੈ। ਅਜਨਾਲੇ ਦੇ ਹਸਪਤਾਲ ਦਾ ਕੀ ਹਾਲ ਹੈ? ਗਏ ਆ ਸਰਕਾਰੀ ਹਸਪਤਾਲ ਦਾ ਗਏ ਆ ਅਜਨਾਲੇ ਦੇ ਚ, ਦੇ ਆਓ ਗੇੜਾ, ਦੇਖਿਓ ਦਵਾਈ ਹੈ ਗਰੀਬ ਲਈ, ਤੇ ਸਾਡੇ ਕੋਲੇ ਜਿੰਨੀ ਮਰਜ਼ੀ ਲੈ ਲਓ।
ਅਸੀਂ ਤਾਂ ਇੱਕ ਉਹ ਸੰਸਥਾ ਹੈ ਜਿਹੜੀ ਦਾਨ ਇਕੱਠਾ ਕਰਕੇ ਸਿਸਟਮ ਚੱਲਦਾ ਬਾਹਰਲੇ ਮੁਲਕਾਂ ਤੋਂ, 42 ਮੁਲਕਾਂ 'ਚ ਹੈ। ਪਰ ਇੱਥੇ ਸਾਨੂੰ ਵੀ ਦਾਨ ਦੀ ਦਿਸ਼ਾ ਬਦਲਣੀ ਬਹੁਤ ਜ਼ਰੂਰੀ ਹੈ। 95% ਦਾਨ ਸਾਡਾ ਧਰਮ ਨੂੰ ਜਾਂਦਾ ਹੈ। ਆਓ ਹਸਪਤਾਲਾਂ ਨੂੰ ਤਕੜੇ ਕਰੀਏ, ਆ ਲੋੜ ਆ। ਦੇਖੋ, ਇੱਕ ਕੋਈ ਪਤਾ ਨਹੀਂ ਕਦੋਂ ਕਰੋਪੀ ਆ ਜਾਣੀ, ਆਪਾਂ ਸੋਚਿਆ ਨਹੀਂ ਸੀਗਾ। ਇਹਦੇ ਲਈ ਜਿੱਥੇ ਗੁਰੂ ਦੇ ਰੋਟੀ ਪਾਣੀ ਦੇ ਲੰਗਰ ਤੇ ਨਾਲ ਦਵਾਈਆਂ ਦੇ ਲੰਗਰ ਹੀ ਬਹੁਤ ਜ਼ਰੂਰੀ। ਦਵਾਈਆਂ ਦੇ ਲੰਗਰ ਹਸਪਤਾਲ, ਕਿਉਂਕਿ ਦਵਾਈ ਲੰਗਰ ਇਸ ਤਰ੍ਹਾਂ ਨਹੀਂ ਲਾ ਦਿਆਂਗੇ, ਪਹਿਲਾਂ ਡਾਕਟਰ ਕੁੜੀ ਲਿਖੂਗੀ ਵੀ ਇਹਨੂੰ ਨੁਕਸ ਕੀ ਹੈ, ਫੇਰ ਹੀ ਦਵਾਈ ਦੇਵਾਂਗੇ। ਇੱਕ ਡਾਕਟਰ ਹੁੰਦੀ ਹੈ, ਇੱਕ ਫੀਮੇਲ, ਦੋ ਨਰਸਾਂ, ਪੂਰਾ ਸਿਸਟਮ ਹੈ ਵੀਰ ਜੀ। ਆਹ ਪੰਜਾਬ ਦੇ ਨਾਲ ਹੈ ਜੀ।
ਅੱਛਾ, ਇੱਕ ਇਹ ਗੱਲ ਦੱਸੋ ਕਿ ਜਿਸ ਤਰ੍ਹਾਂ ਬੜਾ ਵਧੀਆ ਉਪਰਾਲਾ ਕੀਤਾ ਗਿਆ, ਥਾਂ ਥਾਂ ਦੇ ਉੱਤੇ ਜਿਹੜੇ ਮੈਡੀਕਲ ਕੈਂਪ ਲਗਾਏ ਗਏ ਆ, ਪਰ ਲੱਗਦਾ ਕਿ ਪਹਿਲਾਂ ਜਾਂਚ ਪੜਤਾਲ ਕਰਨ ਤੋਂ ਬਾਅਦ ਹੀ ਦਵਾਈ ਦੇਣੀ ਚਾਹੀਦੀ ਹੈ? ਇਸ ਤਰ੍ਹਾਂ ਨਹੀਂ ਕਿ ਇਹ ਕੋਈ ਲੰਗਰ ਤੇ ਹੈਗਾ ਨਹੀਂ, ਜਿਹਨੇ ਜਾ ਕੇ ਅੱਗੇ ਹੱਥ ਕੀਤਾ ਤਾਂ ਉਹਨੂੰ ਦੇ ਦਿਓ।
ਬਿਲਕੁਲ ਵੀਰ ਜੀ, ਪਹਿਲਾਂ ਹੁਣ ਚੈੱਕਅਪ ਕਰੋ ਵੀ ਤਕਲੀਫ ਕੀ ਹੈ। ਜੇ ਤੁਸੀਂ ਮੇਲ ਆ, ਤੁਹਾਨੂੰ ਮੇਲ ਡਾਕਟਰ ਚੈੱਕ ਕਰੂ, ਤੁਹਾਡੀ ਵਾਈਫ ਨਾਲ ਹੈ, ਸਾਡੀ ਕੁੜੀਆਂ ਲੜਕੀਆਂ ਕਰਨਗੀਆਂ, ਫੇਰ ਦਵਾਈ ਲਿਖਾਂਗੇ ਨਾ। ਠੀਕ ਹੈ, ਇਹ ਬੜਾ ਔਖਾ ਕੰਮ ਹੈ ਪਰ ਲੱਗੇ ਆ।
ਕਿਤੇ ਨਾ ਕਿਤੇ ਇਸ ਚੀਜ਼ ਦੇ ਸਾਈਡ ਇਫੈਕਟਸ ਵੀ ਹੋ ਸਕਦੇ ਨੇ ਕਿ ਜਿਸ ਤਰ੍ਹਾਂ ਬਿਨ ਕਿਸੇ ਇਨਵੈਸਟੀਗੇਸ਼ਨ ਤੋਂ ਮੈਡੀਸਿਨ ਦੇ ਦਿੱਤੀ ਜਾਵੇ।
ਅਭੀ ਜੀ, ਉਹ ਤਾਂ ਮੈਂ ਗਲਤ ਕਹਿਣਾ, ਪਰ ਕਈ ਵਾਰੀ ਨਾ ਬੇਸਿਕ ਮੈਡੀਸਨ, ਸਿਰ ਦੁਖਦਾ, ਖੰਘ ਜ਼ੁਕਾਮ, ਜਿਹੜੀਆਂ ਨਾਰਮਲ ਹੈ। ਪਰ ਹੁਣ ਵੱਡੀ ਪ੍ਰੋਬਲਮ ਅਸੀਂ ਇਹ ਦੇਖੀ ਹੈ ਪਿਛਲੇ 3-4 ਦਿਨ ਦੇ ਵਿੱਚ, ਲੋਕ ਪਾਣੀ 'ਚ ਫਿਰਦੇ ਰਹੇ ਨਾ, ਉਂਗਲਾਂ ਦੇ ਸੰਨ ਗਲ ਗਏ ਪੈਰਾਂ ਦੇ, ਉਹਨਾਂ ਨੂੰ ਐਂਟੀਬਾਇਓਟਿਕ ਕਰੀਮ ਚਾਹੀਦੀ ਹੈ, ਓਡੋਮਾਸ ਚਾਹੀਦੀ ਹੈ। ਮਾਸਕੀਟੋ ਮੱਛਰ ਬਹੁਤ ਹੈ, ਉਹਦੇ ਨਾਲ ਮਲੇਰੀਆ ਫੈਲਣ ਦਾ ਡਰ ਹੈ, ਹੋਰ ਰੋਗ ਫੈਲਣ ਦਾ ਬਹੁਤ ਡਰ ਹੈ। ਜਿਹੜੇ ਸਾਡੇ ਡੰਗਰ ਜਾਨਵਰ, ਉਹਨਾਂ ਦੇ ਜਿਹੜੇ ਖੁਰ ਪੈਰ ਹੈ, ਉਹਨਾਂ ਦੇ ਵਿੱਚ ਵੀ, ਉਹ ਵੀ ਸਾਡੇ ਕੋਲ ਮੈਡੀਸਨ ਅਵੇਲੇਬਲ ਹੈ, ਅਸੀਂ ਨਾਲ ਦੀ ਨਾਲ ਉਹਨਾਂ ਨੂੰ ਉਹ ਵੀ ਦੇ ਰਹੇ ਹਾਂ। ਅਸੀਂ ਫਲੱਡ ਦੀਆਂ ਉਹ ਮੈਡੀਸਨ ਸਾਡੇ ਕੋਲ ਹੈ ਜਿਨ੍ਹਾਂ ਦੀ ਅੱਜ ਲੋੜ ਹੈ, ਹਾਂ, ਬਿਲਕੁਲ ਫ੍ਰੀ ਦੇਵਾਂਗੇ। ਉਸੇ ਚੀਜ਼ ਦੀ ਚਿੰਤਾ ਨਾ, ਬਸ ਘਰਾਂ ਤੋਂ ਆਣ ਕੇ ਸਾਨੂੰ ਦੱਸੋ ਕਿ ਅਸੀਂ ਤੁਹਾਡੇ ਨਾਲ ਹੈ, ਪੰਜਾਬ ਦੇ ਨਾਲ ਹੈ, ਪੰਜਾਬ ਸਾਡੇ ਪੇਕੇ ਹੈ।
ਤੁਹਾਡੇ ਸਾਥੀ ਆਸਟ੍ਰੇਲੀਆ ਦੇ ਜਿਹੜੇ ਤੁਸੀਂ ਬ੍ਰਾਂਡ ਐਂਬੈਸਡਰ ਬਣਾਏ ਹੋਏ ਸਨਮ ਕਾਹਲੋਂ, ਬੜੀ ਚਿੰਤਾ ਜ਼ਾਹਿਰ ਕਰ ਰਹੇ ਸੀ ਮੇਰੇ ਨਾਲ ਫੋਨ ਤੇ ਗੱਲਬਾਤ ਕਰਕੇ, ਕਹਿ ਰਹੇ ਸੀ ਕਿ ਮੈਂ ਵੀ ਕੁਝ ਦਿਨਾਂ ਬਾਅਦ ਇੱਥੇ ਪਹੁੰਚਾਂਗਾ, ਤਾਂ ਜਿੰਨਾ ਮੇਰੇ ਕੋਲ ਜਿੰਨੀ ਮੇਰੀ ਸਮਰੱਥਾ ਹੈਗੀ ਆ, ਮੈਂ ਉਸ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਾਂਗਾ।
ਵੀਰ ਜੀ, ਮੈਂ ਸਾਡੇ ਜਿੰਨੇ ਵੀ ਵਰਲਡ ਦੇ ਵਿੱਚ ਬ੍ਰਾਂਡ ਐਂਬੈਸਡਰ, ਮੈਂ ਸਾਰਿਆਂ ਨੂੰ ਕਿਹਾ ਆ ਜਾਓ, ਪੰਜਾਬ 'ਚ ਆਓ। ਠੀਕ ਹੈ, ਪੰਜਾਬ ਇੱਕ ਜਿਵੇਂ ਨਾ ਇਸ ਵੇਲੇ ਇੰਨੀ ਮਾਰ ਥੱਲੇ ਆਏ ਹੈ ਜ਼ਿਲ੍ਹੇ, ਪਿਛਲਾ ਡਿਸਟ੍ਰਿਕਟ ਮੈਂ ਭੁੱਲ ਜਾਂਦਾ, ਪ੍ਰਤਾਪ ਸਿੰਘ ਬਾਜਵਾ ਹੋਣ ਵਾਲਾ, ਗੁਰਦਾਸਪੁਰ ਤੇ ਅੰਮ੍ਰਿਤਸਰ, ਇਹ ਜ਼ਿਆਦਾ ਅਫੈਕਟਡ ਹੈ, ਖਾਸ ਕਰਕੇ Ajnala ਤਹਿਸੀਲ। ਐਂਡ ਸਾਰੇ ਆ ਗਏ ਜੀ ਸਾਡੇ ਬੰਦੇ, ਸਾਰਿਆਂ ਨੇ ਡਿਊਟੀਆਂ ਸਾਂਭ ਲਈਆਂ ਸੀ। ਨਾ ਸਾਨੂੰ ਗਰਮੀ ਆ ਨਾ ਠੰਡ ਆ, ਅਸੀਂ ਲੰਗਰ ਪ੍ਰਸ਼ਾਦਾ ਉੱਤੇ ਮਿਲ ਜਾਂਦੀ ਹੈ, ਦਾਲ ਰੋਟੀ ਖਾ ਲੈਂਦੇ ਹਾਂ, ਪਰ ਅਸੀਂ ਸਾਂਭਣ ਆਏ ਹਾਂ ਸਾਡੇ ਭੈਣ ਭਰਾਵਾਂ ਨੂੰ। ਮੈਂ ਜੇ ਇੱਥੇ ਰਹਿੰਦਾ ਹੁੰਦਾ, ਮੈਂ ਵੀ ਹੋਣਾ ਸੀ ਇੱਥੇ ਲਾਈਨ 'ਚ ਲੱਗਿਆ। ਹੁਣ ਸਾਡੀ ਬਾਹਰਲਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਇਹਨਾਂ ਨੂੰ ਸਾਂਭੀਏ, ਤਰੀਕੇ ਨਾਲ ਸਾਂਭੀਏ ਵੀ ਇਹਨਾਂ ਨੂੰ ਕੋਈ ਰੋਗ ਨਾ ਲੱਗ ਜੇ, ਕਿਉਂਕਿ ਇਹ ਇੱਕ ਮਹਾਮਾਰੀ ਬਣ ਜਾਂਦੀ ਹੈ ਕਈ ਵਾਰੀ। ਪਾਣੀ ਖੜ੍ਹਾ, ਮੱਛਰ ਖੜ੍ਹਾ, ਗੰਦ ਮੰਦ ਵਿੱਚ ਮਰੇ ਹੋਏ ਜਾਨਵਰ ਪਏ ਆ, ਇਹਦਾ ਡਰ ਲੱਗਦਾ ਸਾਨੂੰ। ਇਸ ਕਰਕੇ ਅਸੀਂ ਜ਼ਿਆਦਾ ਹੁਣ ਐਕਟਿਵ ਹੋ ਗਏ। ਅਸੀਂ ਜਿਹੜੀਆਂ ਅੱਜ ਦੋ ਕਿੱਟਾਂ ਦੇ ਰਹੇ ਹਾਂ ਇੱਕ ਪਰਿਵਾਰ ਨੂੰ, ਇੱਕ ਹੈਗੀ ਹਾਈਜੀਨ ਕਿੱਟ।
ਇੱਕ ਹੈਗੀ ਘਰ ਦੇ ਲੋੜੀ ਦੇ ਸਮਾਨ ਦੀ, ਬਲੈਂਕਟ ਤੱਕ ਦੇ ਰਹੇ ਆ। 1 ਲੱਖ ਬਲੈਂਕਟ ਵੰਡ ਦੇਣਾ ਮੈਂ, ਹਰ ਪਰਿਵਾਰ ਨੂੰ ਦੋ ਦੋ ਬਲੈਂਕਟ ਦੇਣੇ ਆ। ਪਰ ਵਿਚਾਰਿਆਂ ਦੇ ਭਿੱਜ ਗਏ ਨਾ ਪਾਣੀ 'ਚ, ਖਰਾਬ ਹੋ ਗਏ। ਸਾਡੇ ਕੋਲੇ ਬਹੁਤ ਸਮਾਨ ਆ ਜੀ, ਬਸ ਅਸੀਂ ਡਿਸਟ੍ਰੀਬਿਊਟ ਕਰਦੇ ਹਾਂ ਤਰੀਕੇ ਨਾਲ ਐਂਡ ਗੁਰੂ ਕਿਰਪਾ ਕਰਨਗੇ। ਐਂਡ ਅਸੀਂ ਕੁਛ ਨਹੀਂ ਕਰ ਰਹੇ, ਉਹਦੀ ਕਿਰਪਾ ਹੈ ਗੁਰੂ ਰਾਮਦਾਸ ਦੀ।
ਕੀ ਟਾਰਗੇਟ ਲੈ ਕੇ ਚੱਲੇ ਹੋ ਕਿ ਕਿੰਨਾ ਕੁ ਜਿਹੜਾ ਅਫੈਕਟਡ ਏਰੀਆ ਉਹਨੂੰ ਕਵਰ ਕਰੋਗੇ ਤੁਸੀਂ?
ਵੀ ਜੀ, ਜਿੰਨਾ ਵੀ ਹੈ ਸਾਰਾ ਅਫੈਕਟਡ ਏਰੀਆ ਜਿੱਥੇ ਵੀ ਹੈ, ਸਾਰੇ ਨੂੰ ਕਵਰ ਕਰਾਂਗੇ। ਅਸੀਂ 5 ਕਰੋੜ ਦਵਾਈਆਂ ਤੇ ਖਰਚ ਦੇਣਾ ਐਂਡ ਖਰਚੀ ਜਾਂਦੇ ਆ ਸਾਡੇ ਡਾਕਟਰ ਖਰੀਦ ਕੇ। ਸਾਡੇ ਪੰਜ ਟੀਮਾਂ ਲੱਗੀਆਂ, ਇੱਕ ਸਾਡੇ ਗਡਾਊਨ ਦੇ ਵਿੱਚ ਸਾਰਾ ਸਮਾਨ ਸੈਟਅਪ ਕਰ ਰਹੇ ਆ ਵੀ ਕੱਲ ਨੂੰ ਅੱਜ ਇਹ ਖਿਲਰਿਆ ਪਿਆ ਸਮਾਨ, ਉਹਨਾਂ ਨੂੰ ਬਕਸਿਆਂ 'ਚ ਪਾਉਣਾ। ਇੱਕ ਟੀਮ ਨੇ ਖਰੀਦ ਰਹੀ ਹੈ, ਇੱਕ ਟੀਮ ਮੂਹਰੇ ਅਸੈਸ ਕਰ ਰਹੀ ਹੈ ਵੀ ਕਿੱਥੇ ਕੀ ਕੀ ਲੋੜ ਹੈ, ਇੱਕ ਟੀਮ ਆ ਵੰਡੀ ਜਾਂਦੀ ਹੈ, ਠੀਕ ਹੈ। ਤੇ ਇੱਕ ਟੀਮ ਪਟਿਆਲਾ ਜ਼ਿਲ੍ਹੇ 'ਚ bhagwant mann ਦਾ ਡਿਸਟ੍ਰਿਕਟ ਸੰਗਰੂਰ, ਉਹ ਚੈੱਕਅਪ ਕਰ ਰਹੀ ਹੈ, ਕੈਂਸਰ ਵੀ ਹੈ। ਸਾਡਾ ਕੈਂਸਰ ਦਾ ਕੰਮ ਨਹੀਂ ਬੰਦ ਕੀਤਾ ਸੀ, ਉਹ ਵੀ ਚੱਲੀ ਜਾ ਰਿਹਾ। ਵੀ ਜੀ ਸਾਨੂੰ ਲੋਕ ਬਹੁਤ ਸਾਥ ਦੇ ਰਹੇ, ਮੈਨੂੰ ਕੋਈ ਕੰਪਲੇਂਟ ਨਹੀਂ। ਜਿੰਨਾ ਦੁਨੀਆ ਮੈਨੂੰ ਪਿਆਰ ਕਰਦੀ ਹੈ, ਸਾਥੋਂ ਗਲਤੀ ਹੋ ਸਕਦੀ ਹੈ, ਪਰ ਮੈਂ ਤਾਂ ਰਿਣੀ ਆ, ਇਹ ਗੁਰੂ ਦੀ ਕਿਰਪਾ ਹੈ ਗੁਰੂ ਰਾਮਦਾਸ ਦੀ, ਜਿੰਨਾ ਸਾਨੂੰ ਪਿਆਰ ਦੇ ਰਹੇ ਲੋਕ, ਕੋਈ ਬਹਾਨੇਬਾਜ਼ੀ ਨਹੀਂ। ਲੋਕ ਜੀ ਆਹ ਹੋ ਗਿਆ ਫਲਾਨਾ ਨਹੀਂ, ਸਾਨੂੰ ਤਾਂ ਹਰ ਇੱਕ ਬੰਦਾ ਕਹਿੰਦਾ ਲੈ ਘਰ ਦੇ ਵਿੱਚ ਕੈਂਪ ਲਾਤਾ। ਜਿਹੜਾ ਬਾਰਡਰ ਬਿਲਕੁਲ ਦਰਿਆ ਦੇ ਉੱਤੇ ਖੜੇ ਆਪਾਂ, ਦਰਿਆ ਕੀ ਪਿੰਡ ਦਾ ਨਾਂ? ਦਰਿਆ ਮੂਸਾ ਪਿੰਡ ਦਾ ਨਾਂ ਦਰਿਆ ਮੂਸਾ। ਤੇ ਆਪਾਂ ਅਜਨਾਲੇ ਤੋਂ 15 ਕਿਲੋਮੀਟਰ ਹੈ ਕਿ ਜ਼ਿਆਦਾ ਹੋਵਾਂਗੇ ਜੀ? 20 ਕਿਲੋਮੀਟਰ, ਅਜਨਾਲੇ ਤੋਂ 20 ਕਿਲੋਮੀਟਰ ਹੈ। ਯਾਰ ਉਸ ਪਰਿਵਾਰ ਨੇ ਸਾਨੂੰ ਘਰ ਬਣਾਤਾ, ਚਾਹ ਪਾਣੀ ਸਾਰਾ ਕੁਝ ਦੇ ਰਹੇ ਆ। ਇਹ ਸਾਡੇ ਨਾਲੋਂ ਵੀ ਵੱਡਾ ਇਹਨਾਂ ਨੇ ਕੈਂਪ ਲਾਈ ਬੈਠੇ ਆ, ਇੰਨੀ ਜਨਤਾ ਨੂੰ ਪਾਣੀ ਧਾਣੀ, ਰੋਟੀ ਪਾਣੀ, ਡਾਕਟਰਾਂ ਨੂੰ, ਠੀਕ ਹੈ। ਹਰ ਬੰਦਾ ਕਰ ਰਿਹਾ ਯਾਰ, ਹਰ NGO ਕਰ ਰਹੀ ਹੈ। ਪੰਜਾਬ ਨੂੰ ਪੰਜਾਬ ਦੇ ਲੋਕਾਂ ਨੇ ਸਾਂਭਿਆ ਕਿ ਸਰਕਾਰ ਨੇ? ਲੋਕਾਂ ਨੇ, ਠੀਕ ਹੈ। ਤੁਹਾਡਾ ਪ੍ਰੈਸ ਦਾ ਵੀ ਧੰਨਵਾਦ, ਤੁਸੀਂ ਸਾਰੀਆਂ ਖਬਰਾਂ ਨੂੰ ਹਾਈਲਾਈਟ ਕਰਕੇ ਲੋਕਾਂ 'ਚ ਪਹੁੰਚਾਉਂਦੇ ਵੀ ਇੱਥੇ ਆਹ ਲੋੜ ਹੈ, ਸਾਡੇ ਧਿਆਨ 'ਚ ਵੀ ਲਿਆਇਆ ਕਰੋ, ਅਸੀਂ ਤੁਹਾਡੇ ਨਾਲ ਹੈ। ਬਹੁਤ ਧੰਨਵਾਦ ਵੀਰ ਜੀ, ਜਿਉਂਦੇ ਰਹੋ। ਸਤਿ ਸ਼੍ਰੀ ਅਕਾਲ।
Thank you ਜੀ। ਸੋ ਇਹ ਸਨ ਸਾਡੇ ਨਾਲ ਵਰਲਡ ਕੈਂਸਰ ਕੇਅਰ ਦੇ ਸੰਸਥਾਪਕ ਕੁਲਵੰਤ ਸਿੰਘ ਧਾਲੀਵਾਲ, ਜਿਨ੍ਹਾਂ ਵੱਲੋਂ ਅੱਜ ਦਰਿਆ ਮੂਸਾ ਦੇ ਵਿੱਚ ਪਹੁੰਚ ਕੇ ਲੋਕਾਂ ਨੂੰ ਜਿਹੜੀ ਰਾਹਤ ਸਮੱਗਰੀ ਹੈ ਉਸ ਦੀ ਵੰਡਣ ਦੀ ਸ਼ੁਰੂਆਤ ਕੀਤੀ ਗਈ ਹੈ। ਸੋ ਤੁਸੀਂ ਹਮਦਰਦ ਟੀਵੀ ਨਾਲ ਜੁੜੇ ਹੋਏ ਸੀ, ਪਿੰਡ ਦਰਿਆ ਮੂਸਾ ਤੋਂ ਪ੍ਰਦੀਪ ਅਰੋੜਾ।